ਡੱਬਵਾਲੀ ਤੋਂ ਮਲੋਟ ਰੋਡ, ਇਹ ਬਹੁਤ ਸ਼ਾਨਦਾਰ ਰੋਡ ਬਣਿਆ ਹੋਇਆ ਜੀ। ਡੱਬਵਾਲੀ ਤੋਂ ਮਲੋਟ ਰੋਡ ਹਾਈਵੇ ਰੋਡ ਆ ਜੀ। ਦੇਖ ਸਕਦੇ ਹੋ ਤੁਸੀਂ, ਦੋਨਾਂ ਪਾਸੇ ਸੋਹਣੇ ਸੋਹਣੇ ਹਰੇ ਭਰੇ ਦਰਖਤ ਲੱਗੇ ਹੋਏ ਹਨ। ਬਹੁਤ ਵਧੀਆ ਰੋਡ ਬਣਿਆ ਹੋਇਆ ਡੱਬਵਾਲੀ ਤੋਂ ਮਲੋਟ ਰੋਡ। ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਪਿੰਡ ਮਹਿਣਾ। ਮਹਿਣੇ ਦੇ ਵਿੱਚ ਦੀ ਲੈ ਕੇ ਚੱਲਾਂਗੇ ਤੁਹਾਨੂੰ ਆਪਾਂ ਬਣਵਾਲਾ ਅਣੂਕਾ, ਜਿੱਥੇ ਕਿ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਨਾਨਕਸਰ। ਗੁਰਦੁਆਰਾ ਨਾਨਕਸਰ ਦੇ ਆਪਾਂ ਰਸਤੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਅੱਜ ਆਪਾਂ ਪ੍ਰੋਗਰਾਮ ਸ਼ੁਰੂ ਕੀਤਾ ਹੈ ਜੀ ਆਪਣੇ ਚੈਨਲ ਤੇ, ਸੋਹਣੇ ਪੰਜਾਬ ਦੇ ਸੋਹਣੇ ਪਿੰਡਾਂ ਦੀ ਸੈਰ ਕਰਾਵਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿਹੜੇ ਪਿੰਡ ਦੇਖਣੇ ਚਾਹੁੰਦੇ ਹੋ। ਪੰਜਾਬ, ਹਰਿਆਣਾ, ਰਾਜਸਥਾਨ ਤਿੰਨੇ ਸਟੇਟਾਂ ਇੱਥੇ ਬਿਲਕੁਲ ਨੇੜੇ ਹਨ। ਕਿਹੜੇ ਪਿੰਡਾਂ ਦੀ ਤੁਸੀਂ ਸੈਰ ਕਰਨੀ ਚਾਹੁੰਦੇ ਹੋ, ਦਿਖਾਵਾਂਗੇ। ਇਹ ਕੁਝ ਘਰ ਜਿਹੜੇ ਰੋਡ ਦੇ ਉੱਪਰ ਆ, ਇਹ ਮਹਿਣਾ ਪਿੰਡ ਦੇ ਹਨ ਜੀ। ਮਹਿਣਾ ਪਿੰਡ ਨਜ਼ਦੀਕ ਹੀ ਆ ਡੱਬਵਾਲੀ ਦੇ, ਜ਼ਿਆਦਾ ਦੂਰ ਨਹੀਂ। ਤਾਂ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਵੀਡੀਓ। ਇਹ ਸਾਈਨ ਬੋਰਡ ਆ ਗਿਆ ਜੀ ਮਹਿਣੇ ਪਿੰਡ ਦਾ, ਇੱਥੋਂ ਹੀ ਬਣਵਾਲੇ ਨੂੰ ਜਾਈਦਾ ਹੈ, ਬਣਵਾਲਾ ਅਣੂਕਾ। ਥੋੜ੍ਹਾ ਜਿਹਾ ਅੱਗੇ ਚੱਲ ਕੇ ਆਪਾਂ ਟਰਨ ਲਵਾਂਗੇ ਛੋਟੇ ਰੋਡ ਦੀ। ਬਿਲਕੁਲ ਪਹਿਲਾਂ ਇਹ ਛੋਟਾ ਰੋਡ ਹੁੰਦਾ ਸੀ, ਇਹ ਨਵਾਂ ਬਣਿਆ ਹੋਇਆ ਹੈ। ਹੁਣ ਆਪਾਂ ਇੱਥੋਂ ਟਰਨ ਲੈ ਚੁੱਕੇ ਹਾਂ ਮਹਿਣੇ ਵੱਲ ਨੂੰ। ਮਹਿਣਾ ਪਿੰਡ ਬਹੁਤ ਪੁਰਾਣਾ ਪਿੰਡ ਹੈ, ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਹੈ। ਖੱਬੇ ਸੱਜੇ ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਹੈ। ਰੋਡ ਦੇ ਦੋਨਾਂ ਪਾਸੇ ਇੱਥੇ ਬਿਲਡਿੰਗਾਂ ਬਣੀਆਂ ਹੋਈਆਂ ਹਨ ਜੀ। ਬਹੁਤ ਵੱਡੀਆਂ ਬਿਲਡਿੰਗਾਂ ਰੋਡ ਦੇ ਦੋਨਾਂ ਪਾਸੇ ਬਣੀਆਂ ਹੋਈਆਂ ਹਨ। ਪੁਰਾਣੀਆਂ ਬਿਲਡਿੰਗਾਂ, ਨਵੀਆਂ ਬਿਲਡਿੰਗਾਂ ਵੀ ਆ, ਇਤਿਹਾਸਕ ਬਿਲਡਿੰਗਾਂ ਵੀ ਇਸ ਦੇ ਵਿੱਚ ਹਨ, ਜਿੱਥੇ ਕਿ ਪਹਿਲਾਂ ਕੁਝ ਫਿਲਮਾਂ ਦੀਆਂ ਸ਼ੂਟਿੰਗਾਂ ਵੀ ਹੋਈਆਂ ਹਨ। ਰੋਡ ਦੇ ਉੱਪਰ ਆ ਹਵੇਲੀ ਜਿੱਥੇ ਸ਼ੂਟਿੰਗ ਹੋਈ ਸੀ ਪਹਿਲਾਂ, ਬਹੁਤ ਪੁਰਾਣੇ ਸਮੇਂ ਦੀ ਗੱਲ ਆ। ਇੱਥੇ ਦੁਕਾਨਾਂ ਨੇ ਜੀ ਖੱਬੇ ਪਾਸੇ ਬਣੀਆਂ, ਇੱਕ ਇੱਥੇ ਹੋਟਲ ਵੀ ਆਉਂਦਾ ਹੈ, ਇਹ ਅੱਡਾ ਬਣਿਆ ਹੋਇਆ, ਇੱਥੇ ਇੱਕ ਬੈਂਕ ਵੀ ਆਉਂਦੀ ਹੈ, ਮੈਡੀਕਲ ਸਟੋਰ ਆ ਜੀ, ਕਰਿਆਨੇ ਦੀਆਂ ਦੁਕਾਨਾਂ ਬਣੀਆਂ ਹੋਈਆਂ ਹਨ ਜੀ। ਇਹ ਖੱਬੇ ਪਾਸੇ ਆ ਜੀ, ਲੈਫਟ ਸਾਈਡ ਵੇਰਕਾ ਸੁਸਾਇਟੀ ਆ ਜੀ, ਡੇਅਰੀ। ਇਹ ਪਿੰਡ ਬਹੁਤ ਪੁਰਾਣਾ ਵਸਿਆ ਹੋਇਆ ਹੈ। ਰੋਡ ਦੇ ਦੋਨਾਂ ਪਾਸੇ, ਲੈਫਟ ਸਾਈਡ, ਸੱਜੇ ਪਾਸੇ ਜ਼ਿਆਦੀਆਂ ਬਿਲਡਿੰਗਾਂ ਹਨ, ਜ਼ਿਆਦੀ ਜਨਤਾ ਹੈ ਤੇ ਖੱਬੇ ਪਾਸੇ ਘਰ ਘੱਟ ਹੈ ਜੀ। ਰਾਈਟ ਸਾਈਡ ਜ਼ਿਆਦੇ ਹੈ, ਲੈਫਟ ਸਾਈਡ ਥੋੜ੍ਹੇ ਜਿਹੇ ਘੱਟ ਘਰ ਆ। ਇਹ ਆ ਗਿਆ ਜੀ ਨਾਨਕਸਰ ਦਾ ਸਾਈਨ ਬੋਰਡ, ਕਿਉਂਕਿ ਸੜਕ ਦੇ ਦੋਨਾਂ ਪਾਸੇ ਬਿਲਡਿੰਗਾਂ ਹਨ ਘਰਾਂ ਦੀਆਂ। ਇਹ ਛੋਟਾ ਜਿਹਾ ਰੋਡ ਵਿੱਚ ਦੀ ਨਿਕਲਦਾ। ਪਹਿਲਾਂ ਇਹ ਬਹੁਤ ਡੂੰਘਾ ਸੀ, ਬਹੁਤ ਖਰਾਬ ਸੀ ਰੋਡ, ਹੁਣ ਵਧੀਆ ਕੁਝ, ਹਜੇ ਵੀ ਨੀਵਾਂ ਇਹ।
ਤਾਂ ਅੱਜ ਬਾਰਿਸ਼ ਵੀ ਹੋਈ ਸੀ, ਡੱਬਵਾਲੀ ਵੀ ਬਾਰਿਸ਼ ਹੋਈ, ਇਹਨਾਂ ਪਿੰਡਾਂ ਦੇ ਵਿੱਚ ਵੀ ਬਾਰਿਸ਼ ਹੋਈ। ਤਾਂ ਅੱਜ ਮੇਰਾ ਮਨ ਚ ਆਇਆ ਆਪਾਂ ਤੁਹਾਨੂੰ ਇੱਕ ਦੋ ਪਿੰਡਾਂ ਦੀ ਸੈਰ ਕਰਾਉਂਦੇ ਆ। ਸਪੋਰਟ ਕਰਿਓ ਚੈਨਲ ਨੂੰ। ਦੇਖੋ ਕਿੱਡੀਆਂ ਸੋਹਣੀਆਂ ਕੋਠੀਆਂ ਆ ਰਹੀਆਂ, ਹਰੇ ਭਰੇ ਦਰਖਤ ਦੋਨਾਂ ਸਾਈਡਾਂ ਤੇ ਲੱਗੇ ਹੋਏ ਹਨ। ਤਾਂ ਪਹਿਲਾਂ ਤੁਹਾਨੂੰ ਮੈਂ ਦੱਸਿਆ ਬਹੁਤ ਪੁਰਾਣੀਆਂ ਬਿਲਡਿੰਗਾਂ ਇਸ ਪਿੰਡ ਦੇ ਵਿੱਚ, ਅੱਗੇ ਜਾ ਕੇ ਕੁਝ ਘਰ ਹੋਰ ਵੀ ਸ਼ੁਰੂ ਹੋ ਜਾਂਦੇ ਆ। ਇੱਥੋਂ ਆਪਾਂ ਨਿਕਲਦੇ ਜਾ ਰਹੇ ਹਾਂ ਜੀ ਪਿੰਡ ਬਣਵਾਲਾ ਅਣੂਕਾ ਨੂੰ, ਜਿੱਥੇ ਕਿ ਬਹੁਤ ਹੀ ਪੁਰਾਣੇ ਸਮੇਂ ਤੋਂ ਗੁਰਦੁਆਰਾ ਸਾਹਿਬ ਆ ਜੀ, ਗੁਰਦੁਆਰਾ ਨਾਨਕਸਰ ਠਾਠ, ਜਿੱਥੇ ਕਿ ਮੱਸਿਆ ਲੱਗਦੀ ਹੈ, ਮਹੀਨਾ ਲੱਗਦਾ ਹੈ, ਮੇਲੇ ਮਨਾਏ ਜਾਂਦੇ ਹਨ ਗੁਰੂ ਸਾਹਿਬਾਂ ਦੇ। ਇਹ ਇੱਕ ਛੋਟੀ ਜਿਹੀ ਇਮਾਰਤ, ਛੋਟਾ ਜਿਹਾ ਘਰ ਨਵਾਂ ਬਣਿਆ ਜੀ। ਹਰੇ ਭਰੇ ਦਰਖਤ ਲੱਗੇ ਹੋਏ ਹਨ ਸੜਕ ਤੇ। ਥੋੜ੍ਹਾ ਜਿਹਾ ਅੱਗੇ ਜਾ ਕੇ ਸ਼ੁਰੂ ਹੋ ਜਾਂਦੇ ਆ, ਬਹੁਤ ਜ਼ਿਆਦਾ ਨਵੇਂ ਦਰਖਤ ਲੱਗੇ ਆ, ਜਿਵੇਂ ਸੁਖਚੈਨ, ਅਰਜਨ, ਹੋਰ ਫੁੱਲਦਾਰ ਪੌਦੇ ਹੋਰ ਵੀ ਬਹੁਤ ਲੱਗੇ ਆ। ਵਣ ਵਿਭਾਗ ਵਾਲਿਆਂ ਨੇ ਬੜੇ ਨਵੇਂ ਨਵੇਂ ਪੌਦੇ ਲਾਏ ਆ ਇਸ ਸੜਕ ਦੀ ਸਜਾਵਟ ਵਾਸਤੇ, ਕਿਉਂਕਿ ਦੂਰੋਂ ਨੇੜਿਓਂ ਬਹੁਤ ਜ਼ਿਆਦਾ ਸੰਗਤਾਂ ਇੱਥੇ ਮਹੀਨੇ ਮੱਸਿਆ ਨੂੰ ਆਉਂਦੀਆਂ ਹਨ। ਤਾਂ ਕੁਝ ਸਮੇਂ ਬਾਅਦ ਆਪਾਂ ਦਿਖਾਵਾਂਗੇ, ਬਹੁਤ ਜ਼ਿਆਦਾ ਫੁੱਲ ਲੱਗ ਜਾਣਗੇ, ਹਰਿਆ ਭਰਿਆ ਇਹ ਰੋਡ ਹੋ ਜਾਊਗਾ। ਇਹ ਦੋਨਾਂ ਬੰਨੇ ਦੋ ਦਰਖਤ ਦੇਖੋ ਜੀ, ਨਿੰਮਾਂ ਜਿਹਨੂੰ ਕਹਿੰਦੇ ਆ। ਖੱਬੇ ਪਾਸੇ ਕਿੰਨੂਆਂ ਦੇ ਬਾਗ ਸ਼ੁਰੂ ਹੋ ਜਾਂਦੇ ਆ, ਸੱਜੇ ਪਾਸੇ ਵੀ ਕੁਝ ਬਾਗ ਪਹਿਲਾਂ ਬਹੁਤ ਲੱਗੇ ਹੋਏ ਸਨ ਜੋ ਪੁਰਾਣੇ ਹੋ ਚੁੱਕੇ ਸਨ, ਜਿਨ੍ਹਾਂ ਨੂੰ ਪੱਟ ਦਿੱਤਾ ਗਿਆ। ਤਾਂ ਇਹ ਕਿੰਨੂਆਂ ਦੇ ਬਾਗ ਵੀ ਇਸ ਰੋਡ ਤੇ ਆਉਂਦੇ ਆ। ਤਾਂ ਖੇਤੀ ਬਹੁਤ ਸੋਹਣੀ ਆ, ਹਰੀ ਭਰੀ ਖੇਤੀ ਆ, ਬਾਸਮਤੀਆਂ ਝੋਨੇ ਆ। ਤਾਂ ਸੜਕ ਇਹ ਵੀ ਨਵੀਂ ਬਿਲਕੁਲ ਬਣੀ ਹੋਈ ਹੈ ਜੀ, ਬਹੁਤ ਸਾਫ਼ ਸੜਕ ਹੈ, ਕੋਈ ਇਹਦੇ ਵਿੱਚ ਉਖਲੀ ਵਗੈਰਾ ਨਹੀਂ, ਹੰਪ ਵਗੈਰਾ ਵੀ ਨਹੀਂ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਵਧੀਆ ਲੱਗੀ ਸ਼ੇਅਰ ਜਰੂਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਕਿਹੜਾ ਪਿੰਡ ਦੇਖਣਾ ਚਾਹੁੰਦੇ ਹੋ। ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਪਿੰਡਾਂ ਦੀ ਵੀਡੀਓ ਦਿਖਾਇਆ ਕਰਾਂਗੇ, ਟਾਈਮ ਚੋਂ ਟਾਈਮ ਜਰੂਰ ਕੱਢਾਂਗੇ ਤੁਹਾਡੇ ਵਾਸਤੇ। ਇਹ ਅੱਜ ਦੀ ਵੀਡੀਓ ਦੇ ਵਿੱਚ ਡੱਬਵਾਲੀ ਤੋਂ ਚੱਲੇ ਸੀ ਮਹਿਣਾ, ਮਹਿਣਾ ਤੋਂ ਬਣਵਾਲਾ ਅਣੂਕਾ। ਇਹ ਹੁਣ ਦੇਖੋ ਜੀ ਕਿੰਨੀਆਂ ਸੋਹਣੀਆਂ ਛੋਟੀਆਂ ਛੋਟੀਆਂ ਟਾਹਲੀਆਂ ਲੱਗੀਆਂ ਹਨ, ਬਿਲਕੁਲ ਨਵੀਆਂ ਟਾਹਲੀਆਂ ਲੱਗੀਆਂ ਹਨ। ਅਤੇ ਅਰਜਨ ਦੇ, ਸੁਖਚੈਨ ਦੇ, ਹੋਰ ਵੀ ਫੁੱਲਦਾਰ ਬੂਟੇ ਬਹੁਤ ਜ਼ਿਆਦਾ ਇੱਥੇ ਲਾਏ ਗਏ ਹਨ। ਅੱਗੇ ਦਿਖਾਉਣੇ ਤੁਹਾਨੂੰ, ਦੇਖ ਸਕਦੇ ਹੋ ਇਹ ਭਾਈ ਸਾਹਿਬ ਕਟਿੰਗ ਕਰ ਰਿਹਾ ਪੌਦਿਆਂ ਦੀ, ਕਿਉਂਕਿ ਇਹਦੀ ਡਿਊਟੀ ਲੱਗੀ ਹੋਈ ਹੈ ਇਸ ਰੋਡ ਤੇ। ਆਹ ਦੇਖੋ ਕਿੰਨੇ ਬਿਲਕੁਲ ਨਵੇਂ ਨਵੇਂ ਦਰਖਤ ਲੱਗੇ ਹਨ, ਸਾਰੇ ਫੁੱਲਾਂ ਵਾਲੇ ਹਨ, ਬਹੁਤ ਸ਼ਾਨਦਾਰ ਹੈ ਜੀ, ਬਹੁਤ ਸੋਹਣੇ ਹੈ। ਤੇ ਕੁਛ ਟਾਈਮ ਬਾਅਦ ਤੁਸੀਂ ਦੇਖੋਗੇ ਬਹੁਤ ਜ਼ਿਆਦਾ ਛਾਂ ਬਣ ਜੂਗੀ ਇਸ ਰੋਡ ਤੇ। ਟਾਹਲੀਆਂ ਤੇ ਫੁੱਲਾਂ ਵਾਲੇ ਦਰਖਤ ਬਹੁਤ ਹੀ ਜ਼ਿਆਦਾ ਲਾਏ ਗਏ ਹਨ, ਬਿਲਕੁਲ ਨਵੇਂ।
ਅੱਗੇ ਆ ਰਿਹਾ ਜੀ ਦੋ ਬਹੁਤ ਵੱਡੇ ਪੁਰਾਣੇ ਪਿੱਪਲ, ਵਿਰਾਸਤੀ ਪਿੱਪਲ ਆ ਜੀ। ਇਹ ਦੋ ਜੋੜਾ ਪਿੱਪਲਾਂ ਦਾ। ਇੱਥੇ ਬਹੁਤ ਜ਼ਿਆਦਾ ਦੁਕਾਨਾਂ ਸਜਦੀਆਂ ਹਨ ਮੇਲੇ ਵਾਲੇ ਦਿਨ, ਤਾਂ ਬੜੀ ਜ਼ਿਆਦਾ ਛਾਂ ਹੁੰਦੀ ਹੈ ਗਰਮੀ ਵਾਲੇ ਦਿਨ। ਇਹ ਰੋਡ ਸਿੱਧਾ ਜਾਂਦਾ ਜੀ ਗੁਰਦੁਆਰਾ ਸਾਹਿਬ ਨੂੰ, ਨਾਨਕਸਰ ਨੂੰ। ਬਸ ਥੋੜ੍ਹੀ ਜਿਹੀ ਦੂਰੀ ਤੇ ਹੈ ਗੁਰਦੁਆਰਾ ਨਾਨਕਸਰ ਜੀ। ਹਾਂ, ਗੁੰਮਟ ਦਿਖਾਈ ਦੇ ਗਿਆ ਹੋਣਾ ਤੁਹਾਨੂੰ। ਅੱਗੇ ਆ ਕੇ ਆ ਜਾਂਦਾ ਜੀ ਸੇਮ ਨਾਲਾ। ਇਹ ਵੀ ਅਕਾਲੀ ਸਰਕਾਰ ਵੇਲੇ ਕੱਢਿਆ ਗਿਆ ਸੀ ਸੇਮ ਨਾਲਾ, ਜਿਹਨੂੰ ਡਰੇਨ ਕਹਿ ਦਿੰਦੇ ਆ। ਇਹਨਾਂ ਪਿੰਡਾਂ ਦੇ ਵਿੱਚ ਸੇਮ ਬਹੁਤ ਸੀ, ਇਹਨਾਂ ਸੇਮ ਨਾਲਿਆਂ ਨੇ ਕੱਢੀ ਹੈ। ਇਹ ਰੋਡ ਚੱਲ ਪਿਆ ਜੀ ਬਣਵਾਲਾ ਅਣੂਕਾ ਨੂੰ। ਇੱਕ ਬਹੁਤ ਹੀ ਸ਼ਾਨਦਾਰ ਇੱਥੇ ਤੁਹਾਨੂੰ ਸਟੈਚੂ ਦਿਖਾਵਾਂਗੇ, ਐਂਡ ਤੱਕ ਜ਼ਰੂਰ ਦੇਖਿਓ। ਤਾਂ ਜਿਨ੍ਹਾਂ ਨੇ ਭਾਰਤ ਆਜ਼ਾਦ ਕਰਾਇਆ ਸੀ ਸੂਰਮਿਆਂ ਨੇ, ਉਹਨਾਂ ਦਾ ਸਟੈਚੂ ਦਿਖਾਵਾਂਗੇ ਤੁਹਾਨੂੰ ਇੱਥੇ, ਜਿਹਨੂੰ ਕਈ ਵਾਰ ਫੋਟੋ ਵੀ ਕਹਿ ਸਕਦੇ ਹਾਂ, ਕੋਈ ਬੁੱਤ ਵੀ ਕਹਿ ਸਕਦਾ। ਸਟੈਚੂ ਬਹੁਤ ਸੋਹਣਾ। ਇੱਕ ਹਵੇਲੀ ਆ ਟੱਪੀ, ਇਹ ਵੀ ਵਣ ਵਾਲੇ ਦੀ ਹੈ, ਬਹੁਤ ਸੋਹਣੀ ਹੈ। ਗੁਰਦੁਆਰਾ ਸਾਹਿਬ ਤੋਂ ਥੋੜ੍ਹਾ ਜਿਹਾ ਉਰਲੀ ਸਾਈਡ ਤੇ ਹੈ। ਇਹ ਅੱਗੇ ਜਾ ਕੇ ਆ ਗਿਆ ਜੀ, ਜਿਹੜੇ ਸੰਘਣੇ ਦਰਖਤ ਦੇਖ ਸਕਦੇ ਹੋ ਸੱਜੇ ਪਾਸੇ ਵਾਟਰ ਬਕਸ ਪਿੰਡ ਦਾ। ਇੱਥੋਂ ਤੱਕ ਆਪਾਂ ਵੀਡੀਓ ਕਵਰੇਜ ਕੀਤੀ ਹੈ। ਵਾਟਰ ਬਕਸ ਆ ਜੀ ਸੱਜੇ ਪਾਸੇ, ਖੱਬੇ ਪਾਸੇ ਇੱਧਰ ਕੁਝ ਦੁਕਾਨਾਂ ਹਨ ਜੀ। ਤਾਂ ਅੱਗੇ ਆਊਗਾ ਜੀ ਸਟੈਚੂ ਬਣਿਆ ਹੋਇਆ ਜੀ ਸਰਦਾਰ ਭਗਤ ਸਿੰਘ ਸੂਰਮੇ ਦਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਸਟੈਚੂ ਇੱਥੇ ਬਣਿਆ ਹੈ। ਇਹ ਭਗਤ ਸਿੰਘ ਚੌਂਕ ਵੀ ਕਹਿ ਸਕਦੇ ਹਾਂ ਜੀ। ਦੇਖੋ ਕਿੱਡਾ ਸੋਹਣਾ ਹੈ, ਫੁੱਲ ਫਲ ਪੂਰੇ ਲਾ ਕੇ ਸਜਾਵਟ ਕੀਤੀ।